ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Aas Te Vishwas ਤੇ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਇਮਾਨਦਾਰ ਕਿਸਾਨ ਰਹਿੰਦਾ ਸੀ। ਉਹ ਆਪਣੇ ਖੇਤਾਂ ਵਿੱਚ ਸਖਤ ਮਿਹਨਤ ਕਰਦਾ ਸੀ, ਪਰ ਉਸ ਕੋਲ ਆਪਣੀਆਂ ਫਸਲਾਂ ਨੂੰ ਲਾਉਣ ਲਈ ਪਾਣੀ ਦੀ ਕਮੀ ਸੀ। ਇੱਕ ਦਿਨ ਗਰਮੀਆਂ ਵਿੱਚ ਜਦੋਂ ਉਹ ਆਪਣੇ ਖੇਤਾਂ ਲਈ ਪਾਣੀ ਦਾ ਸਰੋਤ ਲੱਭਣ ਲਈ ਸੰਘਰਸ਼ ਕਰ ਰਿਹਾ ਸੀ, ਉਸ ਦੀਆਂ ਫਸਲਾਂ ਸੁੱਕਣ ਲੱਗ ਪਈਆਂ ਅਤੇ ਉਸ ਨੂੰ ਜਲਦੀ ਹੱਲ ਦੀ ਲੋੜ ਸੀ। ਮਜਬੂਰ ਹੋ ਕੇ ਉਹ ਆਪਣੇ ਅਮੀਰ ਗੁਆਂਢੀ ਕੋਲ ਗਿਆ, ਜਿਸ ਦੀ ਜ਼ਮੀਨ ਤੇ ਇੱਕ ਖੂਹ ਸੀ। ਕਿਸਾਨ ਉਸ ਨੂੰ ਮਿਲਿਆ ਅਤੇ ਪੁੱਛਿਆ ਕਿ ਉਹ ਖੂਹ ਖਰੀਦ ਸਕਦਾ ਹੈ। ਗੁਆਂਢੀ, ਜੋ ਕਿ ਬਹੁਤ ਚਲਾਕ ਸੀ, ਨੇ ਹਾਮੀ ਭਰ ਦਿੱਤੀ ਅਤੇ ਖੂਹ ਨੂੰ ਚੰਗੀ ਕੀਮਤ ਤੇ ਕਿਸਾਨ ਨੂੰ ਵੇਚ ਦਿੱਤਾ। ਖੂਹ ਖਰੀਦਣ ਤੋਂ ਬਾਅਦ ਕਿਸਾਨ ਖੁਸ਼ ਸੀ, ਇਹ ਸੋਚ ਕੇ ਕਿ ਉਸ ਦੀ ਸਮੱਸਿਆ ਹੱਲ ਹੋ ਗਈ ਹੈ। ਅਗਲੀ ਸਵੇਰ ਕਿਸਾਨ ਖੂਹ ਤੋਂ ਪਾਣੀ ਕੱਢਣ ਗਿਆ, ਪਰ ਜਿਵੇਂ ਹੀ ਉਹ ਆਪਣੇ ਖੇਤਾਂ ਨੂੰ ਪਾਣੀ ਲਾਉਣ ਲੱਗਾ, ਗੁਆਂਢੀ ਆ ਗਿਆ ਅਤੇ ਚੀਕਿਆ, "ਰੁਕ ਜਾਓ, ਖੂਹ ਤੋਂ ਪਾਣੀ ਨਾ ਕੱਢੋ।" ਕਿਸਾਨ ਹੈਰਾਨ ਹੋ ਗਿਆ। ਉਸ ਨੇ ਗੁਆਂਢੀ ਵੱਲ ਦੇਖਿਆ ਅਤੇ ਪੁੱਛਿਆ, "ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ? ਮੈਂ ਇਹ ਖੂਹ ਤੁਹਾਡੇ ਤੋਂ ਖਰੀਦਿਆ ਹੈ।" ਗੁਆਂਢੀ ਨੇ ਉੱਚੀ ਆਵਾਜ਼ ਵਿੱਚ ਜਵਾਬ ਦਿੱਤਾ, "ਹਾਂ, ਤੁਸੀਂ ਖੂਹ ਮੇਰੇ ਤੋਂ ਖਰੀਦਿਆ, ਪਰ ਮੈਂ ਤੁਹਾਨੂੰ ਇਸ ਵਿਚਲਾ ਪਾਣੀ ਨਹੀਂ ਵੇਚਿਆ। ਇਹ ਪਾਣੀ ਅਜੇ ਵੀ ਮੇਰਾ ਹੈ, ਇਸ ਲਈ ਤੁਸੀਂ ਇਸ ਨੂੰ ਨਹੀਂ ਵਰਤ ਸਕਦੇ।" ਕਿਸਾਨ ਹੈਰਾਨ ਰਹਿ ਗਿਆ। ਉਸ ਨੇ ਆਪਣੇ ਸਾਰੇ ਪੈਸੇ ਖੂਹ ਤੇ ਖਰਚ ਦਿੱਤੇ ਸਨ, ਫਿਰ ਵੀ ਉਸ ਨੂੰ ਪਾਣੀ ਤੋਂ ਵਾਂਝਾ ਰੱਖਿਆ ਜਾ ਰਿਹਾ ਸੀ। ਉਸ ਨੇ ਗੁਆਂਢੀ ਨਾਲ ਬਹਿਸ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਅੜਿਆ ਰਿਹਾ ਅਤੇ ਕਿੰਨੀਆਂ ਵੀ ਮਿੰਨਤਾਂ ਕਰਨ ਤੇ ਆਪਣਾ ਫੈਸਲਾ ਨਾ ਬਦਲਿਆ। ਮਜਬੂਰ ਹੋ ਕੇ ਕਿਸਾਨ ਰਾਜੇ ਦੇ ਦਰਬਾਰ ਵਿੱਚ ਇਨਸਾਫ਼ ਮੰਗਣ ਗਿਆ। ਰਾਜਾ, ਜੋ ਆਪਣੀ ਦਿਆਲਤਾ ਅਤੇ ਨਿਆਂ ਦੀ ਭਾਵਨਾ ਲਈ ਜਾਣਿਆ ਜਾਂਦਾ ਸੀ, ਨੇ ਦੋਵਾਂ ਧਿਰਾਂ ਨੂੰ ਧਿਆਨ ਨਾਲ ਸੁਣਿਆ। ਦੋਵਾਂ ਦੀਆਂ ਗੱਲਾਂ ਸੁਣ ਕੇ ਉਹ ਵੀ ਉਲਝਣ ਵਿੱਚ ਪੈ ਗਿਆ। ਗੁਆਂਢੀ ਨੇ ਦਲੀਲ ਦਿੱਤੀ ਕਿ ਖੂਹ ਵੇਚਦੇ ਸਮੇਂ ਇਹ ਸੌਦਾ ਨਹੀਂ ਸੀ ਕਿ ਪਾਣੀ ਵੀ ਕਿਸਾਨ ਦਾ ਹੋਵੇਗਾ, ਇਸ ਲਈ ਪਾਣੀ ਅਜੇ ਵੀ ਉਸ ਦਾ ਹੈ। ਰਾਜੇ ਨੂੰ ਫੈਸਲਾ ਕਰਨਾ ਮੁਸ਼ਕਲ ਲੱਗ ਰਿਹਾ ਸੀ, ਇਸ ਲਈ ਉਸ ਨੇ ਆਪਣੇ ਸਭ ਤੋਂ ਬੁੱਧੀਮਾਨ ਮੰਤਰੀ ਨੂੰ ਮਸਲਾ ਹੱਲ ਕਰਨ ਲਈ ਬੁਲਾਇਆ। ਬੁੱਧੀਮਾਨ ਮੰਤਰੀ ਆਇਆ ਅਤੇ ਸਥਿਤੀ ਸਮਝਣ ਤੋਂ ਬਾਅਦ ਗੁਆਂਢੀ ਨੂੰ ਪੁੱਛਿਆ, "ਤੁਸੀਂ ਖੂਹ ਕਿਸਾਨ ਨੂੰ ਵੇਚਿਆ, ਪਰ ਤੁਸੀਂ ਦਾਅਵਾ ਕਰਦੇ ਹੋ ਕਿ ਪਾਣੀ ਅਜੇ ਵੀ ਤੁਹਾਡਾ ਹੈ।" "ਹਾਂ," ਗੁਆਂਢੀ ਨੇ ਆਤਮ ਵਿਸ਼ਵਾਸ ਨਾਲ ਜਵਾਬ ਦਿੱਤਾ। ਮੰਤਰੀ ਨੇ ਕਿਹਾ, "ਪਰ ਪਾਣੀ ਉਸ ਦਾ ਹੁੰਦਾ ਹੈ ਜਿਸ ਦਾ ਖੂਹ ਹੈ। ਇਸ ਲਈ ਅਸਲ ਵਿੱਚ ਤਾਂ ਕਿਸਾਨ ਹੀ ਪਾਣੀ ਦਾ ਮਾਲਕ ਹੈ।" ਗੁਆਂਢੀ ਨੇ ਬਹਿਸ ਕੀਤੀ, "ਪਰ ਖੂਹ ਵੇਚਦੇ ਸਮੇਂ ਇਹ ਸੌਦਾ ਨਹੀਂ ਸੀ ਕਿ ਮੈਂ ਪਾਣੀ ਵੀ ਵੇਚ ਰਿਹਾ ਹਾਂ।" ਗੁਆਂਢੀ ਦੀ ਗੱਲ ਸੁਣ ਕੇ ਮੰਤਰੀ ਨੂੰ ਉਸ ਦੀ ਚਲਾਕੀ ਦਾ ਅਹਿਸਾਸ ਹੋਇਆ। ਉਸ ਨੇ ਥੋੜ੍ਹਾ ਸੋਚਿਆ ਅਤੇ ਫਿਰ ਕਿਹਾ, "ਠੀਕ ਹੈ, ਇਹ ਜਾਇਜ਼ ਹੈ। ਤੁਸੀਂ ਪਾਣੀ ਕਿਸਾਨ ਨੂੰ ਨਹੀਂ ਵੇਚਿਆ, ਪਰ ਜਿਵੇਂ ਕਿ ਤੁਸੀਂ ਹੁਣ ਖੂਹ ਦੇ ਮਾਲਕ ਨਹੀਂ ਹੋ, ਤਾਂ ਤੁਹਾਨੂੰ ਕਿਸੇ ਹੋਰ ਦੀ ਜਾਇਦਾਦ ਵਿੱਚ ਆਪਣਾ ਪਾਣੀ ਰੱਖਣ ਦਾ ਕੋਈ ਹੱਕ ਨਹੀਂ। ਇਸ ਲਈ ਤੁਹਾਨੂੰ ਆਪਣਾ ਸਾਰਾ ਪਾਣੀ ਖੂਹ ਵਿੱਚੋਂ ਕੱਢਣਾ ਪਵੇਗਾ ਤੁਰੰਤ, ਜਾਂ ਕਿਸਾਨ ਨੂੰ ਹਰ ਰੋਜ਼ ਉੱਥੇ ਪਾਣੀ ਰੱਖਣ ਦਾ ਕਿਰਾਇਆ ਦੇਣਾ ਪਵੇਗਾ।"
ਗੁਆਂਢੀ ਦਾ ਚਿਹਰਾ ਫਿੱਕਾ ਪੈ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਚਾਲ ਉਲਟੀ ਪੈ ਗਈ ਸੀ। ਉਸ ਕੋਲ ਖੂਹ 'ਚੋਂ ਸਾਰਾ ਪਾਣੀ ਹਟਾਉਣ ਦਾ ਕੋਈ ਤਰੀਕਾ ਨਹੀਂ ਸੀ ਅਤੇ ਜਿਸ ਚੀਜ਼ ਨੂੰ ਉਸ ਨੇ ਪਹਿਲਾਂ ਹੀ ਵੇਚ ਦਿੱਤਾ ਸੀ, ਉਸ ਲਈ ਕਿਰਾਇਆ ਦੇਣਾ ਵੀ ਬੇਮਤਲਬ ਸੀ। ਸ਼ਰਮਿੰਦਾ ਹੋ ਕੇ ਉਸ ਨੇ ਕਿਸਾਨ ਤੋਂ ਮਾਫ਼ੀ ਮੰਗੀ ਅਤੇ ਉਸ ਨੂੰ ਖੂਹ ਦਾ ਪਾਣੀ ਵਰਤਣ ਦੀ ਇਜਾਜ਼ਤ ਦੇ ਦਿੱਤੀ। ਉਸ ਦਿਨ ਤੋਂ ਬਾਅਦ ਪੂਰੇ ਪਿੰਡ ਨੂੰ ਪਤਾ ਲੱਗ ਗਿਆ ਕਿ ਬੇਈਮਾਨੀ ਅੰਤ ਵਿੱਚ ਕਦੇ ਨਹੀਂ ਜਿੱਤਦੀ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਦੇਖੀਏ ਤਾਂ ਪਤਾ ਲੱਗੇਗਾ ਕਿ ਕਈ ਵਾਰ ਇੰਜ ਲੱਗਦਾ ਹੈ ਜਿਵੇਂ ਦੌਲਤ ਅਤੇ ਸਫਲਤਾ ਝੂਠ, ਬੇਈਮਾਨੀ ਅਤੇ ਚਲਾਕੀ ਨਾਲ ਆਸਾਨੀ ਨਾਲ ਹਾਸਲ ਕੀਤੀ ਜਾ ਸਕਦੀ ਹੈ। ਪਰ ਇਹਨਾਂ ਗਲਤ ਤਰੀਕਿਆਂ ਨਾਲ ਮਿਲੀ ਸਫਲਤਾ ਜ਼ਿਆਦਾ ਦੇਰ ਨਹੀਂ ਟਿਕਦੀ। ਸ਼ੁਰੂ ਵਿੱਚ ਇੰਜ ਲੱਗ ਸਕਦਾ ਹੈ ਕਿ ਬੇਈਮਾਨੀ ਕਿਸੇ ਦੇ ਹੱਕ ਵਿੱਚ ਕੰਮ ਕਰ ਰਹੀ ਹੈ, ਪਰ ਅੰਤ ਵਿੱਚ ਇਹ ਉਸ ਦੀ ਤਬਾਹੀ ਦਾ ਕਾਰਨ ਬਣ ਜਾਂਦੀ ਹੈ। ਜਿਵੇਂ ਕਿ ਕਹਾਣੀ ਵਿੱਚ ਚਲਾਕ ਗੁਆਂਢੀ, ਜਿਸ ਨੇ ਚਲਾਕੀ ਤੇ ਭਰੋਸਾ ਕੀਤਾ, ਆਖਰਕਾਰ ਆਪਣੇ ਹੀ ਝੂਠ ਵਿੱਚ ਫਸ ਗਿਆ। ਬਹੁਤ ਸਾਰੇ ਲੋਕ ਦੌਲਤ, ਤਾਕਤ ਅਤੇ ਸਫਲਤਾ ਦਾ ਪਿੱਛਾ ਕਰਦੇ ਹਨ, ਬਿਨਾਂ ਇਹ ਸੋਚੇ ਕਿ ਉਹਨਾਂ ਦੇ ਕੰਮਾਂ ਦੀ ਕੀ ਕੀਮਤ ਹੈ। ਉਹ ਧੋਖਾ ਦੇ ਸਕਦੇ ਹਨ, ਝੂਠ ਬੋਲ ਸਕਦੇ ਹਨ ਜਾਂ ਦੂਜਿਆਂ ਦਾ ਸ਼ੋਸ਼ਣ ਕਰ ਸਕਦੇ ਹਨ, ਇਹ ਸੋਚ ਕੇ ਕਿ ਜਦੋਂ ਉਹ ਜਿੱਤਦੇ ਹਨ, ਕੁਝ ਵੀ ਮਾਇਨੇ ਨਹੀਂ ਰੱਖਦਾ। ਪਰ ਬੇਈਮਾਨੀ ਨਾਲ ਹਾਸਲ ਕੀਤੀ ਦੌਲਤ ਰੇਤ 'ਤੇ ਬਣੇ ਘਰ ਵਰਗੀ ਹੁੰਦੀ ਹੈ। ਇਹ ਕੁਝ ਸਮੇਂ ਲਈ ਖੜ੍ਹੀ ਰਹਿ ਸਕਦੀ ਹੈ, ਪਰ ਜਿਸ ਪਲ ਸੱਚ ਸਾਹਮਣੇ ਆਉਂਦਾ ਹੈ, ਸਭ ਕੁਝ ਢਹਿ ਜਾਂਦਾ ਹੈ। ਦੂਜੇ ਪਾਸੇ ਜੋ ਲੋਕ ਇਮਾਨਦਾਰੀ, ਸਬਰ ਅਤੇ ਮਿਹਨਤ ਦਾ ਰਾਹ ਚੁਣਦੇ ਹਨ, ਉਹਨਾਂ ਨੂੰ ਤੁਰੰਤ ਇਨਾਮ ਨਹੀਂ ਮਿਲ ਸਕਦਾ, ਪਰ ਉਹਨਾਂ ਦੀ ਸਫਲਤਾ ਮਜ਼ਬੂਤ ਅਤੇ ਟਿਕਾਊ ਹੁੰਦੀ ਹੈ। ਜਿਵੇਂ ਕਿ ਕਿਸਾਨ ਆਪਣੇ ਸਿਧਾਂਤਾਂ 'ਤੇ ਕਾਇਮ ਰਿਹਾ ਅਤੇ ਅੰਤ ਵਿੱਚ ਜਿੱਤ ਗਿਆ। ਇਹ ਕਹਾਣੀ ਸਿਰਫ ਇੱਕ ਕਿਸਾਨ ਅਤੇ ਖੂਹ ਦੀ ਨਹੀਂ ਹੈ, ਸਗੋਂ ਇਹ ਦਰਸਾਉਂਦੀ ਹੈ ਕਿ ਦੁਨੀਆ ਕਿਵੇਂ ਕੰਮ ਕਰਦੀ ਹੈ। ਬੇਈਮਾਨੀ ਸ਼ਾਇਦ ਥੋੜ੍ਹੇ ਸਮੇਂ ਲਈ ਸਫਲਤਾ ਲਿਆਵੇ, ਪਰ ਇਹ ਹਮੇਸ਼ਾ ਤਬਾਹੀ ਵੱਲ ਲੈ ਜਾਂਦੀ ਹੈ। ਭਾਵੇਂ ਬੇਈਮਾਨੀ ਕਿੰਨੀ ਵੀ ਚਲਾਕ ਕਿਉਂ ਨਾ ਲੱਗੇ, ਇਹ ਅੰਤ ਵਿੱਚ ਕਦੇ ਨਹੀਂ ਜਿੱਤਦੀ, ਜਦਕਿ ਸੱਚ ਅਤੇ ਇਨਸਾਫ ਹਮੇਸ਼ਾ ਮਜ਼ਬੂਤ ਰਹਿੰਦੇ ਹਨ ਅਤੇ ਜੋ ਇਹਨਾਂ ਨੂੰ ਕਾਇਮ ਰੱਖਦੇ ਹਨ, ਉਹ ਸਫਲਤਾ ਪ੍ਰਾਪਤ ਕਰਦੇ ਹਨ ਜੋ ਸੱਚਮੁੱਚ ਟਿਕਦੀ ਹੈ।